ਉਹ ਡੱਲਿਆਲ ਸਾਹਿਬ ਜੋ ਨੇ ਡੱਲਿਆ ਸਾਹਿਬ ਤੋਂ ਜ਼ਿਆਦਾ ਸਮਾਨ ਨਹੀਂ ਇੱਕ ਕਿਸਾਨ ਸ਼ਹੀਦ ਹੋਏ ਨੇ ਪਹਿਲੀ ਸ਼ਹੀਦੀ ਹੈ ਦੋ ਕੋ ਦੇਖੋ ਅਸਤਾਨਾ ਅਸਤਾਨ ਕਰ ਲਈਏ ਹਾਂ ਇੱਕੋ ਗੱਲ ਕਰ ਲੋ ਦੇਖੋ ਗੱਲ ਬੰਦਾ ਆਪਣਾ ਗਿਆ ਹੁਣ ਹੁਣ ਆਪਾਂ ਇਹ ਗੱਲਾਂ ਕਰਨ ਦਾ ਮਤਲਬ ਕਿੱਥੇ ਸਮਾਨ ਲੱਗੇ ਚੰਗਾ ਨਹੀਂ ਲੱਗਦਾ ਆਪਾਂ ਨੂੰ ਦੇਖੋ ਸਾਰੇ ਪੰਜਾਬੀ ਵਾਲੇ ਆ ਨਾ ਪੰਜਾਬੀ ਵਾਲੇ ਆ ਯਾਰਾ ਹੁਣ ਫਿਰ ਮਤਲਬ ਪੰਜਾਬੀ ਚ ਕਰੀਏ ਆਪਾਂ ਪੰਜਾਬੀ ਦੇਖੋ ਮਾਮਲਾ ਇਹ ਹੈ ਇਹ ਹੈ ਕਿ ਬਈ ਅੱਜ ਅਸੀਂ ਸਾਰੇ ਸਾਰਾ ਮੋਰਚਾ ਹੀ ਇਸ ਗੱਲ ਤੋਂ ਮਤਲਬ ਦੁੱਖ ਮਹਿਸੂਸ ਕਰਦਾ ਹੈ ਕਿ ਸਾਡਾ ਇੱਕ ਬਹਾਦਰ ਇੱਕ ਇੱਕ ਯੋਧਾ ਇਸ ਦੁਨੀਆ ਤੋਂ ਗਿਆ ਹੈ ਲੇਕਿਨ ਦੂਸਰੇ ਪਾਸੇ ਇਹ ਵੀ ਗੱਲ ਹੈ ਕਿ ਉਹਦੇ ਜਾਣ ਦਾ ਹੋ ਸਕਦਾ ਹੈ ਇਸ ਮੋਰਚੇ ਨੂੰ ਜਿਸ ਤਰੀਕੇ ਨਾਲ ਐਸਪੀਰੇਸ਼ਨ ਮਿਲ ਰਹੀ ਹੈ ਇਹ ਮੋਰਚਾ ਹੋਰ ਵੀ ਮਜ਼ਬੂਤੀ ਨਾਲ ਅੱਗੇ ਵਧੇਗਾ ਔਰ ਇਹਨਾਂ ਦੀ ਜਿਹੜੀ ਸ਼ਹਾਦਤ ਹੈ ਉਹ ਰੰਗ ਲਿਆਏਗੀ ਇਹਨੂੰ ਕਿਸੇ ਵੀ ਕੀਮਤ ਦੇ ਉੱਤੇ ਆਜਾਣਾ ਨਹੀਂ ਜਾਣ ਦਿੱਤਾ ਜਾਏਗਾ ਪੰਜਾਬ ਸਰਕਾਰ ਵੱਲੋਂ ਕੋਈ ਮਦਦ ਦਾ ਐਲਾਨ ਕੀਤਾ ਗਿਆ ਪੰਜਾਬ ਸਰਕਾਰ ਨੇ ਇਹਦੇ ਨਾਲ ਸਾਡੀ ਗੱਲਬਾਤ ਹੋਈ ਹੈ ਉਹਨਾਂ ਨੇ ਕਿਹਾ ਜਿਸ ਤਰੀਕੇ ਦੇ ਨਾਲ ਦਿੱਲੀ ਮੋਰਚੇ ਦੇ ਸ਼ਹੀਦਾਂ ਨੂੰ ਅਸੀਂ ਆਰਥਿਕ ਮਦਦ ਦਿੱਤੀ ਆ ਉਸੇ ਤਰੀਕੇ ਇਹਨਾਂ ਨੂੰ ਦੇਵਾਂਗੇ ਸਰ ਰਵੀਰ ਕੋ ਜੋ ਬਾਤ ਚੀ ਤੇ ਉਸ ਨੂੰ ਮੁੱਦਾ ਉਠਾएंगे ਭਾਈ ਭਾਈ ਮਹਮਨੇ ਮਾਰੀ ਸਰਕਾਰ ਤੋਂ ਸਭ ਬਾਤ ਚੀ ਹੋ ਚੁੱਕੀ ਹੈ ਤਾਂ ਗੱਲਬਾਤ ਚੱਲ ਰਹੀ ਹੈ ਡੱਲੇਵਾਲ ਸਾਹਿਬ ਦਾ ਕਹਿਣਾ ਹੈ ਕਿ ਮੰਗਾਂ ਨੂੰ ਲੈ ਕੇ ਵੀ ਜੋ ਵੀ ਐਤਵਾਰ ਨੂੰ ਹੱਲ ਨਿਕਲਦਾ ਅਸੀਂ ਗੱਲਬਾਤ ਬੈਠ ਕੇ ਕਰਾਂਗੇ ਉਹ ਡੱਲੇ ਸਾ ਡੱਲੇਵਾਲ ਸਾਹਿਬ ਨਾਲ ਵੀ ਗੱਲਬਾਤ ਕੀਤੀ ਹੈ ਉਹਨਾਂ ਨੇ ਵੀ ਦੁੱਖ ਜਤਾਇਆ ਸ਼ਰਦਾ ਦੇ ਫੁੱਲ ਕਿਸਾਨ ਦੇ ਵਾਸਤੇ ਭੇਟ ਕੀਤੇ ਜਿਹੜੇ ਇਸ ਕਿਸਾਨੀ ਅੰਦੋਲਨ ਦੇ ਵਿੱਚ ਸ਼ਹੀਦ ਹੋ ਚੁੱਕੇ ਨਾ ਨਾ ਕਿਹਾ ਕਿ ਕੋਸ਼ਿਸ਼ ਕਰਾਂਗੇ ਕਿ ਇਹਨਾਂ ਦੀ ਜਿਹੜੀ ਸ਼ਹਾਦਤ ਹੈ ਉਹ ਵਿਰਥੀ ਨਾ ਜਾਏ ਤਾਂ ਇਹ ਤਸਵੀਰਾਂ ਨੇ ਸ਼ੰਭੂ ਬਾਰਡਰ ਦੀਆਂ ਤਸਵੀਰਾਂ ਨੇ ਜਿੱਥੇ ਹਰੇਕ ਅੱਖ ਅਜਨਮ ਹੈ ਔਰ ਖਾਸ ਤੌਰ ਤੇ ਜਦੋਂ ਕੋਈ ਆਪਣੇ ਹੱਕਾਂ ਦੀ ਗੱਲ ਕਰਨ ਦੇ ਵਾਸਤੇ ਮੰਗਾਂ ਦੇ ਵਾਸਤੇ ਇੱਥੇ ਪਹੁੰਚਦਾ ਹੈ ਤਾਂ ਅਜਿਹੀ ਘਟਨਾ ਵਾਪਰ ਜਾਣੀ ਹਰੇਕ ਅੱਖ ਜਿਹੜੀ ਹੈ ਅਜਨਮ ਹੋਈ ਹੈ ਕੈਮਰਾਮੈਨ ਸਾਹਿਬ ਦੇ ਨਾਲ ਵਿਸਪਾਲ ਸਿੰਘ ਸੰਧੂ ਸ਼ੰਭੂ ਬਾਰਡਰ